BC federal ਸਰਕਾਰ ਦੇ ਨਾਲ ਫਾਰਮਾ ਕੇਅਰ ਸਮਝੌਤੇ ਤੇ ਦਸਤਖਤ ਕਰਨ ਵਾਲਾ ਕੈਨੇਡਾ ਦਾ ਪਹਿਲਾ ਸੂਬਾ ਬਣ ਗਿਆ ਹੈ, ਜੋ ਪ੍ਰੋਵਿੰਸ ਨੂੰ ਹਾਰਮੋਨ ਰਿਪਲੇਸਮੈਂਟ ਥੈਰੇਪੀ ਤੇ ਸ਼ੂਗਰ ਦੇ ਖਰਚਿਆਂ ਦੇ ਲਈ ਫੰਡ ਦੇਣ ਦੇ ਵਿੱਚ ਮਦਦ ਕਰੇਗਾ। ਫੈਡਰਲ ਹੈਲਥ ਮੰਤਰੀ ਮਾਰਕ ਹਾਲੈਂਡ ਦਾ ਕਹਿਣਾ ਹੈ ਕਿ BC ਦੇ ਲੋਕਾਂ ਨੂੰ ਇਸ ਯੋਜਨਾ ਦੇ ਤਹਿਤ ਡਾਇਬੀਟੀਜ਼ ਦੀ ਦਵਾਈ ਤੱਕ ਆਸਾਨ ਪਹੁੰਚ ਹੋਵੇਗੀ, ਇਹ ਯਕੀਨੀ ਬਣਾਉਣ ਦੇ ਲਈ ਕਿ ਉਹ ਸਿਹਤਮੰਦ ਚੋਣਾਂ ਕਰ ਸਕਦੇ ਨੇ। ਸਰਕਾਰ ਦੇ ਦੋ ਪੱਧਰਾਂ ਨੇ ਵੀਰਵਾਰ ਨੂੰ ਇੱਕ ਸਹਿਮਤੀ ਪੱਤਰ ਤੇ ਹਸਤਾਖਰ ਕੀਤੇ, ਜ਼ਰੂਰੀ ਦਵਾਈਆਂ ਤੱਕ ਪਹੁੰਚ ਨੂੰ ਬਿਹਤਰ ਬਣਾਉਣ ਦੇ ਲਈ ਆਪਣੀ ਵਚਨਬੱਧਤਾ ਦੀ ਗਾਰੰਟੀ ਦਿੱਤੀ। ਬ੍ਰਿਟਿਸ਼ ਕੋਲੰਬੀਆ ਫੈਡਰਲ ਸਰਕਾਰ ਦੇ ਨਾਲ ਫਾਰਮਾ ਕੇਅਰ ਸਮਝੌਤੇ ਤੇ ਦਸਤਖਤ ਕਰਨ ਵਾਲਾ ਕੈਨੇਡਾ ਦਾ ਪਹਿਲਾ ਸੂਬਾ ਬਣ ਗਿਆ ਹੈ। ਇਹ ਸਮਝੌਤਾ ਸੂਬੇ ਨੂੰ ਹਾਰਮੋਨ ਰਿਪਲੇਸਮੈਂਟ ਥੈਰੇਪੀ ਅਤੇ ਸ਼ੂਗਰ ਦੇ ਖਰਚਿਆਂ ਨੂੰ ਕਵਰ ਕਰਨ ਵਿੱਚ ਮਦਦ ਕਰੇਗਾ। ਫੈਡਰਲ ਸਿਹਤ ਮੰਤਰੀ ਮਾਰਕ ਹਾਲੈਂਡ ਨੇ ਕਿਹਾ ਹੈ ਕਿ $1.5 ਬਿਲੀਅਨ ਦੀ ਰਾਸ਼ਟਰੀ ਯੋਜਨਾ ਦੇ ਵਿੱਚ BC ਦਾ ਹਿੱਸਾ $195 ਮਿਲੀਅਨ ਹੋਣ ਦਾ ਅਨੁਮਾਨ ਹੈ ਅਤੇ ਸਮਝੌਤੇ ਦੇ ਤਹਿਤ ਸੈਨੇਟ ਦੁਆਰਾ ਕਾਨੂੰਨ ਪਾਸ ਹੋਣ ਤੋਂ ਬਾਅਦ ਅਪ੍ਰੈਲ ਤੱਕ ਫੰਡਿੰਗ ਸ਼ੁਰੂ ਹੋ ਸਕਦੀ ਹੈ। ਹਾਲੈਂਡ ਨੇ ਕਿਹਾ, ਮੇਰਾ ਉਦੇਸ਼ ਹੈ ਕਿ ਅਸੀਂ ਅਗਲੇ ਸਾਲ 1 ਅਪ੍ਰੈਲ ਤੋਂ ਪਹਿਲਾਂ ਦੇਸ਼ ਦੇ ਹਰ ਅਧਿਕਾਰ ਖੇਤਰ, ਹਰ ਸੂਬੇ, ਹਰ ਖੇਤਰ ਨਾਲ ਇੱਕ ਸਮਝੌਤੇ ਤੇ ਦਸਤਖਤ ਕਰਨ ਅਤੇ ਉਸ ਸਮਾਂ ਸੀਮਾ ਦੇ ਵਿੱਚ ਹਰ ਖੇਤਰ ਵਿੱਚ ਦਵਾਈਆਂ ਪਹੁੰਚਦੀਆਂ ਕਰਨ ਦੇ ਟੀਚੇ ਨੂੰ ਪ੍ਰਾਪਤ ਕਰੀਏ ਤੇ ਉਹਨਾਂ ਨੂੰ ਅਜਿਹਾ ਹੋਣ ਦਾ ਭਰੋਸਾ ਵੀ ਹੈ। ਕਵਰੇਜ ਜਨਮ ਨਿਯੰਤਰਣ ਅਤੇ ਸ਼ੂਗਰ ਦੀਆਂ ਦਵਾਈਆਂ ਅਤੇ ਸਪਲਾਈਆਂ ਲਈ ਹੋਣੀ ਸੀ, ਪਰ BC ਦੇ ਸਿਹਤ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਹੈ ਕਿ ਗਰਭ ਨਿਰੋਧਕ ਦੀਆਂ ਦਵਾਈਆਂ ਪਹਿਲਾਂ ਹੀ ਇੱਕ ਸੂਬਾਈ ਪ੍ਰੋਗਰਾਮ ਦੇ ਤਹਿਤ ਕਵਰ ਕੀਤੀ ਜਾਂਦੀ ਹੈ, ਇਸ ਲਈ ਇਸ ਹਿੱਸੇ ਦੀ ਵਰਤੋਂ ਔਰਤਾਂ ਦੇ ਲਈ ਹਾਰਮੋਨ ਥੈਰੇਪੀ ਨੂੰ ਕਵਰ ਕਰਨ ਲਈ ਕੀਤੀ ਜਾਏਗੀ। ਡਿਕਸ ਨੇ ਕਿਹਾ ਹੈ ਕਿ ਅਸੀਂ BC ਲਈ $30 ਤੋਂ $40 ਮਿਲੀਅਨ ਉਹ ਰਾਸ਼ੀ ਲੈ ਰਹੇ ਹਾਂ ਜੋ ਕਿ ਫੈਡਰਲ ਸਰਕਾਰ ਤੋਂ ਗਰਭ ਨਿਰੋਧਕ ਲਈ ਆਵੇਗੀ ਤੇ ਅਸੀਂ ਇਸ ਨੂੰ ਕਿਸੇ ਹੋਰ ਚੀਜ਼ ਤੇ ਲਗਾ ਰਹੇ ਹਾਂ ਤਾਂ ਕਿ ਬ੍ਰਿਟਿਸ਼ ਕੋਲੰਬੀਆ ਦੀਆਂ ਔਰਤਾਂ ਲਈ ਕੁਝ ਹੋਰ ਮੁਫਤ ਹੋ ਸਕੇ। ਡਿਕਸ ਨੇ ਕਿਹਾ ਹੈ ਕਿ ਜਿਨ੍ਹਾਂ ਨੂੰ ਖੁਦ ਨੂੰ ਟਾਈਪ 1 ਡਾਇਬੀਟੀਜ਼ ਹੈ, ਨੇ ਕਿਹਾ ਕਿ ਲਗਭਗ 1,50,000 ਬ੍ਰਿਟਿਸ਼ ਕੋਲੰਬੀਅਨਜ਼ ਸ਼ੂਗਰ ਦੀਆਂ ਦਵਾਈਆਂ ਲੈਂਦੇ ਨੇ ਤੇ ਕਿਹਾ ਕਿ ਹਾਰਮੋਨ ਰਿਪਲੇਸਮੈਂਟ ਥੈਰੇਪੀ ਨੂੰ ਕਵਰ ਕਰਨ ਨਾਲ ਕਰੀਬ 40,000 ਔਰਤਾਂ ਨੂੰ ਲਾਭ ਹੋਵੇਗਾ। ਉਹਨਾਂ ਕਿਹਾ ਕਿ ਸ਼ੂਗਰ ਦੇ ਨਾਲ ਆਉਣ ਵਾਲੀ ਲਾਗਤ ਲਈ ਲੋਕਾਂ ਲਈ ਮੁਸ਼ਕਿਲ ਸਮਾਂ ਪੈਦਾ ਹੋ ਸਕਦਾ ਹੈ। ਡਿਕਸ ਨੇ ਕਿਹਾ ਹੈ ਕਿ ਉਹਨਾਂ ਨੂੰ ਲੰਬੇ ਸਮੇਂ ਤੋਂ ਸ਼ੂਗਰ ਹੈ ਤੇ ਉਹ ਇਸ ਨਾਲ ਨਜਿੱਠਣ ਦੇ ਸਮਰੱਥ ਨੇ। ਸ਼ਾਇਦ ਟੈਕਸ ਵਗੈਰਾ ਦੇਣ ਤੋਂ ਬਾਅਦ ਇਹ ਮੈਨੂੰ $1,20,000 ਨੂੰ ਪੈਂਦੀ ਹੈ ਤੇ ਅਪ੍ਰੈਲ 2023 ਦੇ ਵਿੱਚ BC ਮੁਫਤ ਜਨਮ ਨਿਯੰਤਰਣ ਪ੍ਰਦਾਨ ਕਰਨ ਵਾਲਾ ਕੈਨੇਡਾ ਵਿੱਚ ਪਹਿਲਾ ਸੂਬਾ ਬਣ ਗਿਆ ਸੀ ਤੇ ਡਿਕਸ ਨੇ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਵਿੱਚ 2,64,000 ਔਰਤਾਂ ਮੁਫਤ ਗਰਭ ਨਿਰੋਧ ਤੱਕ ਪਹੁੰਚ ਕਰਨ ਦੇ ਯੋਗ ਨੇ। ਹਾਲੈਂਡ ਨੇ ਕਿਹਾ ਹੈ ਕਿ BC ਵਿੱਚ ਹਾਰਮੋਨ ਥੈਰੇਪੀ ਨੂੰ ਫੰਡਿੰਗ ਦੇਣਾ ਔਰਤਾਂ ਦੀ ਸਿਹਤ ਲਈ ਬੁਨਿਆਦੀ ਤੌਰ ਤੇ ਮਹੱਤਵਪੂਰਨ ਹੈ। ਉਹਨਾਂ ਕਿਹਾ, ਔਰਤਾਂ ਲਈ ਉਹਨਾਂ ਦੀ ਜ਼ਿੰਦਗੀ ਦਾ ਲਗਭਗ ਇੱਕ ਤਿਹਾਈ ਹਿੱਸਾ ਮੈਨੋਪੌਜ਼ ਤੋਂ ਬਾਅਦ ਦੀ ਅਵਸਥਾ ਵਿੱਚ ਬਿਤਾਉਣਾ ਹੁੰਦਾ ਹੈ। ਇਹ ਸਮਾਯੋਜਨ ਕਰਨ ਦੇ ਵਿੱਚ ਮਦਦ ਕਰਨਾ ਇਸ ਬਾਰੇ ਲੋੜੀਂਦੀ ਗੱਲਬਾਤ ਨਹੀਂ ਹੁੰਦੀ ਅਤੇ ਇਹ ਤੱਥ ਕਿ ਬਹੁਤ ਸਾਰੀਆਂ ਔਰਤਾਂ ਇਸ ਇਲਾਜ ਨੂੰ ਬਰਦਾਸ਼ਤ ਨਹੀਂ ਕਰ ਸਕਦੀਆਂ ਨੇ, ਉਹਨਾਂ ਦੀ ਸਿਹਤ ਲਈ ਨੁਕਸਾਨਦੇਹ ਹੈ। BC ਨੇ ਮਹਿਲਾ ਹਸਪਤਾਲ ਦੀ ਮੈਡੀਕਲ ਡਾਇਰੈਕਟਰ ਨੂੰ ਦਾ ਕਹਿਣਾ ਹੈ ਕਿ ਇਹ ਐਲਾਨ ਔਰਤਾਂ ਲਈ ਹੈਲਥ ਕੇਅਰ ਨੂੰ ਬਿਹਤਰ ਬਣਾਉਣ ਲਈ ਬੁਨਿਆਦੀ ਹੈ। ਡਾਕਟਰ ਸਟੈਫਨੀ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਇਲਾਜ ਨਾ ਕੀਤੇ ਮੈਨੋਪੌਜ਼ ਲੱਛਣਾਂ ਦਾ ਲੋਕਾਂ ਦੀ ਸਿਹਤ, ਜੀਵਨ ਦੀ ਗੁਣਵੱਤਾ ਤੇ ਕੰਮ ਕਰਨ ਦੀ ਯੋਗਤਾ ਤੇ ਬਹੁਤ ਮਹੱਤਵਪੂਰਨ ਪ੍ਰਭਾਵ ਪੈਂਦਾ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।